ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu Farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤਿੰਨ ਵਹਿੜਾਂ ਹੈਗੀਆਂ ਦੋਸਤੋ, ਇੱਕੋ ਘਰ ਦੇ ਵਿੱਚ ਤਿੰਨ ਮੱਝਾਂ ਹੈਗੀਆਂ ਨੇ। ਉਹ ਆਪਾਂ ਵੀਰ ਹੁਣਾਂ ਦੇ ਨਾਲ ਗੱਲਬਾਤ ਕਰ ਲਾਂਗੇ, ਉਹਨਾਂ ਦੀ ਜਿਹੜੀ ਫੁੱਲ ਆ ਡਿਟੇਲ ਆਪਾਂ ਉਹ ਜਾਣ ਲਵਾਂਗੇ ਵੀਰ ਹੁਣਾਂ ਦੇ ਕੋਲੋਂ। ਸੋ ਦੋਸਤੋ, ਜਿਹੜਾ ਪਿੰਡ ਆ ਇਹ ਸ਼ੀਆਪਾੜੀ ਪਿੰਡ ਪੈ ਗਿਆ ਜੀ, ਜਿਹੜਾ ਤਹਿਸੀਲ ਹੈ ਜੀਰਾ, ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਆ ਜਾਂਦਾ ਇਸ ਨੂੰ। ਵੀਰ ਗੁਰਵਿੰਦਰ ਸਿੰਘ ਜੀ ਇਸ ਦੇ ਓਨਰ ਨੇ। ਪਹਿਲਾਂ ਵੀਡੀਓ ਵੀਰ ਹੁਣਾਂ ਦੀਆਂ ਵੀਡੀਓ ਆਪਾਂ ਇਸ ਚੈਨਲ ਦੇ ਉੱਪਰ ਅਪਲੋਡ ਕੀਤੀਆਂ ਨੇ ਤੇ ਇਸ ਵਾਰ ਫਿਰ ਜਿਹੜੇ ਪਸ਼ੂ ਨਵੇਂ ਨੇ ਉਹਨਾਂ ਉਹ ਵੀਰ ਹੋਣੀ ਲੈ ਕੇ ਆਏ ਨੇ ਤੇ ਆਪਾਂ ਪੁੱਛ ਲਾਂਗੇ ਵੀਰ ਹੁਣਾਂ ਤੋਂ ਵੀ ਕੀ ਡਿਟੇਲ ਹੈਗੀ ਇਹਨਾਂ ਦੀ। ਸੋ ਸਤਿ ਸ਼੍ਰੀ ਅਕਾਲ ਗੁਰਵਿੰਦਰ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਆਪਾਂ ਲੈ ਕੇ ਆਏ ਹਾਂ ਅੱਜ ਤਿੰਨ ਵਹਿੜਾਂ।
ਹਾਂਜੀ।
ਇਸ ਪਹਿਲੀ ਵਹਿੜ ਦੀ ਜੇ ਆਪਾਂ ਗੱਲ ਕਰੀਏ ਤੇ ਕਿੰਨਵਾਂ ਸੂਆ ਜਿਹੜਾ ਸੂਣ ਜਾ ਰਹੀ ਹੈ?
ਇਹ ਦੂਜੇ ਸੂਏ ਸੂਣਾ ਹੈ ਭਾਜੀ।
ਤੇ ਵੀਰ ਜੀ, ਜਿਹੜੀ Breed ਵਾਈਜ਼ ਵੇਖੀਏ ਤੇ ਇਹ ਕਿਸ ਵਿੱਚ ਆ ਜਾਂਦੀ?
ਇਹ ਸਾਹੀਵਾਲ ਜੀ ਆ ਜੀ।
ਸ਼ਾਹੀਵਾਲ ਜਿਹੜੀ ਪਿਓਰ Breed ਆ ਗਈ ਹੈ।
ਹਾਂਜੀ, ਪਿਓਰ ਹੈ ਜੀ, ਬਹੁਤ ਵਧੀਆ।
ਠੀਕ ਆ ਜੀ, ਦੂਜਾ ਸੂਆ ਸੂਣ ਜਾ ਰਹੀ ਆ।
ਹਾਂਜੀ, ਦੂਜਾ ਸੂਆ ਸੂਣਾ।
ਸੋ ਗੁਰਵਿੰਦਰ ਵੀਰ ਜੀ, ਬਾਕੀ ਕਿੰਨੇ ਕੁ ਦਿਨ ਦੀ ਹਜੇ ਕੱਚੀ, ਕਿੰਨੇ ਕੁ ਦਿਨ ਲੈ ਜਾਏਗੀ?
ਇਹ ਭਾਜੀ ਹਫਤਾ ਲੈਂਦੀ ਆ ਜੀ।
ਹਾਂਜੀ, ਅੱਜ ਤੋਂ ਪੂਰਾ ਹਫਤਾ ਲੈ ਜਾਏਗੀ।
ਹਾਂਜੀ ਹਾਂਜੀ, ਅੱਜ ਤੋਂ ਪੂਰਾ ਹਫਤਾ ਲੈਂਦੀ।
ਠੀਕ ਆ ਜੀ। ਬਾਕੀ ਵੀਰ ਜੀ, ਪਹਿਲੇ ਸੂਬੇ ਦਾ ਕੋਈ Milk ਦਾ ਰਿਕਾਰਡ ਪਤਾ ਹੋਵੇ ਆਪਾਂ ਨੂੰ ਵੀ ਕਿੰਨਾ ਕੁ ਦੁੱਧ ਕਰਦੀ ਰਹੀ ਹੈ ਜੀ?
ਪਹਿਲੇ ਸੂਏ ਉੱਨੀ ਲੀਟਰ ਦਿੱਤਾ ਇਹਨੇ।
ਉੱਨੀ ਲੀਟਰ।
ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਇਹ ਜਿਹੜੀ ਸ਼ਾਹੀਵਾਲ ਦੇ ਵਿੱਚ ਜਿਹੜੀ ਵਹਿੜ ਹੈਗੀ ਆ, ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਚੰਗੀ ਕੱਦ ਵਜਨ ਵੀ ਚੰਗਾ ਸੋਹਣਾ ਹੈਗਾ ਵਹਿੜ ਦਾ। ਵੀਰ ਹੁਣਾਂ ਨੇ ਦੱਸਿਆ ਜਿੱਦਾਂ ਕਿ ਉੱਨੀ ਲੀਟਰ ਦੀ ਪਹਿਲੇ ਸੂਏ Milk ਦਿੱਤਾ ਸੀਗਾ।
ਹਾਂਜੀ ਹਾਂਜੀ।
ਠੀਕ, ਹੁਣ ਦੂਜੇ ਸੂਏ ਵੀਰ ਜੀ ਕਿੰਨੇ ਕੁ ਹੈਗਾ ਦੁੱਧ?
ਦੂਜੇ ਸੂਏ ਐਰਕੀ ਵੀ ਰਾਜੀ ਆ, ਜਿੱਥੋਂ ਲਈ ਸੀ ਉਹ ਬੰਦੇ ਕਹਿੰਦੇ ਐਰਕੀ ਰਾਜੀ, ਆਪਣਾ ਰਿਸ਼ਤੇਦਾਰੀ ਚੋਂ ਹੀ ਲਈ ਆ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ, ਐਰਕੀ ਦੁੱਧ ਜ਼ਿਆਦਾ ਹੀ ਦਊਗੀ।
ਸੋ ਕਿਸਾਨ ਵੀਰੋ, ਇੱਕ ਵਾਰੀ ਜਿਹੜਾ ਠੀਕ ਆ ਜੀ, ਹਜੇ ਤਕਰੀਬਨ ਇੱਕ ਹਫ਼ਤਾ ਦੱਸਿਆ ਜੀ।
ਪੂਰਾ ਆਰਡਰ ਬਣਾਉਂਦੀ ਆ ਆਪਾਂ। ਹਾਂਜੀ ਹਾਂਜੀ, ਇੱਕ ਹਫ਼ਤਾ ਲਈ।
ਹਾਂਜੀ। ਸੋ ਕਿਸਾਨ ਵੀਰੋ, ਆਹ ਜਿਹੜੀ ਥਣਾਂ ਦੀ ਜਿਹੜੀ ਬਣਤਰ ਹੈਗੀ ਆ, ਖੋਲ ਕੇ ਵੀ ਇਹਨੂੰ ਆਪਾਂ ਤੁਹਾਨੂੰ ਤੋੜ ਕੇ ਵੀ ਜ਼ਰੂਰ ਦਿਖਾਵਾਂਗੇ। ਬਾਕੀ ਵੀਡੀਓ ਦੇ ਵਿੱਚ ਤੁਸੀਂ ਇਹ ਵੇਖ ਸਕਦੇ ਹੋ ਵੀ ਆਹ ਥਣ ਹੈਗਾ ਦੋਸਤੋ, ਚੰਗਾ ਮੁੱਠੀ ਭਰ ਥਣ ਏ, ਬਾਕੀ ਸੋਹਣਾ ਥਣ ਲੱਗਾ ਹੈਗਾ ਵੀਰਿਓ।
ਚਵਾਈ ਵੀ ਬਹੁਤ ਵਧੀਆ।
ਹਾਂਜੀ। ਸੋ ਇੱਕ ਗੁਰਵਿੰਦਰ ਵੀਰ ਜੀ, ਇਹਦਾ ਮੁੱਲ ਜ਼ਰੂਰ ਦੱਸ ਦਈਏ।
ਇਹਦਾ ਮੁੱਲ ਪੈਂਹਠ ਹਜ਼ਾਰ ਮੰਗਦੇ ਆ ਜੀ।
ਪੈਂਹਠ ਹਜ਼ਾਰ ਰੁਪਈਆ ਮੁੱਲ ਆ ਜੀ।
ਹਾਂਜੀ।
ਠੀਕ ਹੈ। ਬਾਕੀ ਜਿਹੜੇ ਮਾਨਤਾਨ ਉਹ ਤਾਂ ਆਪਣੇ ਚੱਲਦੇ ਰਹਿੰਦੇ ਸਦਾ ਜੇ ਕੋਈ ਆਉਂਦਾ।
ਹਾਂ, ਮਾਨਤਾਨ ਕੋਈ ਨਹੀਂ ਕਰਾਂਗੇ ਜਿਹੜਾ ਵੀਰ ਆਊਗਾ।
ਠੀਕ ਹੈ, ਇਹਨੂੰ ਇੱਕ ਵਾਰੀ ਖੋਲ ਲਈਏ ਵੀਰ ਗੁਰਵਿੰਦਰ। ਬਾਕੀ ਕਿਸਾਨ ਵੀਰੋ, ਹਾਈਟ ਵਾਈਜ਼ ਤੇ ਜਿਹੜੀ ਸਫਾਈ ਹੈ ਅਡਰ ਦੀ, ਬਹੁਤ ਹਵਾਨਾ ਚੰਗਾ ਸਾਫ਼ ਹੈਗਾ, ਉਹ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ। ਠੀਕ ਹੈ, ਠੀਕ ਆ, ਮੋੜ ਦਿਓ ਵੀਰ ਜੀ, ਮੋੜ ਦਿਓ। ਬਾਕੀ ਕਿਸਾਨ ਵੀਰੋ, ਜਿੱਦਾਂ ਵੀਰ ਹੁਣਾਂ ਦੱਸ ਹੀ ਦਿੱਤਾ ਹੈ ਵੀ Breed ਵਾਈਜ਼ ਜਿਹੜਾ ਸ਼ਾਹੀਵਾਲ ਦੇ ਵਿੱਚ ਜਿਹੜੀ ਪਿਓਰ Breed ਹੈਗੀ ਹੈ, ਸ਼ਾਹੀਵਾਲ ਦੇ ਵਿੱਚ ਇਹ ਜਿਹੜੀ ਵੈੜ ਪੈਂਦੀ ਆ। ਅਡਰ ਕਾਫੀ ਸੋਹਣਾ ਦੋਸਤੋ, ਹਜੇ ਤਿਆਰੀ ਕਰ ਲੈਣੀ, ਇੱਕ ਹਫਤੇ ਦਾ ਟਾਈਮ ਪਿਆ ਹੈਗਾ ਤਕਰੀਬਨ ਅੱਜ ਤੋਂ, ਤੇ ਅਡਰ ਦੀ ਤਿਆਰੀ ਹਜੇ ਬਿਲਕੁਲ ਪ੍ਰੋਪਰ ਇਸ ਨੇ ਕਰਕੇ ਤਿਆਰ ਫਿਰ ਅੱਗੇ ਜਾ ਕੇ ਸੂਣਾ ਹੈਗਾ।
ਠੀਕ ਆ ਜੀ। ਸੋ ਗੁਰਵਿੰਦਰ ਵੀਰ ਜੀ, ਇਹ ਦੂਜੇ ਨੰਬਰ ਤੇ ਇੱਕ ਆਪਣੇ ਕੋਲ ਹੋਰ ਵੈੜ ਹੈਗੀ ਹੈ, ਜਰਸੀ ਦੇ ਵਿੱਚ ਆ ਜਾਂਦੀ ਹੈ।
ਹਾਂਜੀ, ਇਹ ਜਰਸੀ ਹੈ।
ਠੀਕ ਆ ਜੀ, ਇਹਦੀ ਡਿਟੇਲ ਕੀ ਹੈਗੀ, ਕਿੰਨਵਾਂ ਸੂਆ ਸੂਈ ਹੈਗੀ ਹੈ ਜੀ ਇਹ?
ਇਹਨੂੰ ਦੋ ਦਿਨ ਹੋ ਗਏ ਸੂਈ ਨੂੰ ਵੀਰੇ, ਦੂਜਾ ਸੂਆ ਸੂਈ ਹੈ।
ਠੀਕ ਆ ਜੀ, ਦੂਜਾ ਸੂਆ ਦੋਸਤੋ ਇਹ ਜਿਹੜੀ ਵੈੜ ਆ ਜਰਸੀ ਦੇ ਵਿੱਚ ਇਹ ਸੂਈ ਆ ਤੇ ਦੋ ਦਿਨ ਹੋ ਗਏ ਵੀਰ ਹੋਣਾ ਦੱਸਿਆ। ਤੇ ਮਗਰ ਵੀਰ ਜੀ ਬੱਚਾ ਕੀ ਆ ਗਿਆ ਇਹਦੇ?
ਇਹ ਵੱਛਾ ਹੈ ਜੀ।
ਵੱਛਾ ਦੋਸਤੋ, ਇਹਦੇ ਮਗਰ ਜਿਹੜਾ ਕਾਫ ਆ ਉਹ ਵੱਛਾ ਆ ਗਿਆ ਜੀ। ਤੇ ਦੁੱਧ ਵੀਰ ਜੀ ਇਹ ਬੌਲੇ ਦੇ ਵਿੱਚ ਕਿੰਨਾ ਹੁਣ ਬੌਲਾ ਕਿੰਨਾ ਰੈਡੀ ਹੈ?
ਇਹਦੇ ਥੱਲੇ ਹੁਣ ਇਸ ਟਾਈਮ ਚੌਦਾਂ ਕੁ ਲੀਟਰ ਬੋਲਾ ਹੈਗਾ।
ਚੌਦਾਂ ਲੀਟਰ ਬਿਲਕੁਲ ਤਿਆਰ ਆ ਜੀ।
ਬਹੁਤ ਤਿਆਰ, ਜਿਵੇਂ ਮਰਜ਼ੀ ਦੋਵੇਂ ਟਾਈਮ ਚੋਵੇ।
ਠੀਕ ਆ। ਸੋ ਕਿਸਾਨ ਵੀਰੋ, ਚੌਦਾਂ ਲੀਟਰ ਜਿਹੜਾ ਬੌਲਾ ਇਸ ਟਾਈਮ ਜਿਹੜਾ ਇਸ ਥੱਲੇ ਜਿਹੜਾ ਰੈਡੀ ਹੈਗਾ। ਤੇ ਬਾਕੀ ਵੀਰ ਤੋਂ Milk ਪੁੱਛ ਲੈਣੇ। ਵੀਰ ਜੀ, Milk ਪੀਕ ਲੈਵਲ ਤੇ ਕਿੰਨਾ ਕੁ ਤੱਕ ਚਵਾ ਦੂਗੀ ਇਹ?
ਇਹ Milk ਚ ਆਊਗੀ ਜੀ ਅਠਾਰਾਂ ਤੋਂ ਲੈ ਕੇ ਉੱਨੀ ਦੇ ਵਿੱਚ ਕਰ।
ਠੀਕ ਆ। ਸੋ ਕਿਸਾਨ ਵੀਰੋ, ਅਠਾਰਾਂ ਉੱਨੀ ਲੀਟਰ ਜਿਹੜਾ ਪੀਕ ਲੈਵਲ ਤੇ ਇਸ ਜਿਹੜਾ ਵੈੜ ਦੇ ਥੱਲੇ ਜਰਸੀ ਦੇ ਵਿੱਚ ਹੈਗੀ ਹੈ Breed ਵਾਈਜ਼, ਤੇ ਅਠਾਰਾਂ ਉੱਨੀ ਲੀਟਰ ਵੀਰ ਹੋਣਾ ਕਿਹਾ ਵੀ ਇਹ Milk ਜਿਹੜਾ ਚੁਆਏਗੀ। ਸੋ ਗੁਰਵਿੰਦਰ ਵੀਰ ਜੀ, ਇੱਕ ਜਿਹੜਾ ਇਸ ਦਾ ਮੁੱਲ ਵੀ ਕੀ ਕਰਦੇ ਪਏ ਉਹ ਵੀ ਸਾਨੂੰ ਦੱਸ ਦਿਓ ਜੀ।
ਇਹਦਾ ਅੜਤਾਲੀ ਹਜ਼ਾਰ ਰੁਪਈਆ ਮੰਗਦੇ ਆ ਜੀ।
ਠੀਕ ਹੈ, ਅੜਤਾਲੀ ਹਜ਼ਾਰ ਆ ਜੀ।
ਹਾਂਜੀ,
ਠੀਕ ਹੈ ਜੀ। ਬਾਕੀ ਕੋਈ ਵੀਰ ਜਦੋਂ ਦੋ ਟਾਈਮ ਦੀ ਚੁਆਈ ਕਰੇ ਤੇ ਬੌਲਾ ਇਸ ਟਾਈਮ ਤੁਸੀਂ ਕਿੰਨਾ ਦੱਸਿਆ ਜੀ?
ਚੌਦਾਂ ਲੀਟਰ ਆ ਦੋਵੇਂ ਟਾਈਮ, ਭਾਵੇਂ ਆਪਦੀ ਖਾਲੀ ਕਰਕੇ ਜਿਵੇਂ ਮਰਜ਼ੀ ਚੋ ਸਕ ਚੋ ਕੇ ਲਿਜਾ ਸਕਦੇ।
ਠੀਕ ਆ ਜੀ। ਸੋ ਕਿਸਾਨ ਵੀਰੋ, ਜਿਹੜਾ ਮੁੱਲ ਹੈ ਉਹ ਅੜਤਾਲੀ ਹਜ਼ਾਰ ਰੁਪਈਆ ਵੀਰ ਉਹਨਾਂ ਡਿਮਾਂਡ ਕੀਤੀ ਆ। ਬਾਕੀ ਕਿਉਂਕਿ ਜਦੋਂ ਤੁਸੀਂ ਮੌਕੇ 'ਤੇ ਆਏ ਤੇ ਹਰ ਪਸ਼ੂ ਦੇ ਵਿੱਚੋਂ ਮਾਣ ਤਾਣ ਜਿੰਨਾ ਵੀ ਵੀਰ ਹੋਣਾ ਨੇ ਕਰਨਾ ਉਹ ਜ਼ਰੂਰ ਕੀਤਾ ਜਾਵੇਗਾ। ਇਹਨੂੰ ਖੋਲ੍ਹ ਕੇ ਗੁਰਵਿੰਦਰ ਵੀਰ ਇਹਨੂੰ ਤੋਰ ਲਈਏ। ਬਾਕੀ ਦੋਸਤੋ, ਲਾਲ ਸੁਰਖ ਜਿਹੜਾ ਰੰਗ ਹੈਗਾ ਵੈੜ ਦਾ ਉਹ ਤੁਸੀਂ ਵੇਖ ਸਕਦੇ ਹੋ। ਚੰਗੀ ਵਧੀਆ ਕੱਦ ਕਾਠੀ ਵੀ ਚੰਗੀ ਹੈਗੀ ਆ। ਇਹ ਆਪਣੇ ਪੰਜਾਬ ਦੇ ਵਿੱਚ ਦੋਸਤੋ ਜਿਹੜੀ Breed ਆ ਜਰਸੀ ਦੇ ਵਿੱਚ ਉਹ ਆ ਜਾਂਦੀ ਆ। ਵਧੀਆ ਚੰਗੇ Milk ਲਾਈਨ ਦੀ ਦੋਸਤੋ ਜਿਹੜੀ ਇਹ ਵੈੜ ਹੈਗੀ ਆ। ਬਾਕੀ ਅੱਡਰ ਦੀ ਕੁਆਲਿਟੀ ਦੋਸਤੋ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਚੰਗੀ ਸ਼ਾਨਦਾਰ ਅੱਡਰ ਦੀ ਕੁਆਲਿਟੀ ਆ। ਬਿਲਕੁਲ ਪੱਧਰ ਜਿਹਾ ਹਵਾਨਾ ਹੈਗਾ। ਥਣਾਂ ਦੀ ਜਿਹੜੀ ਬਰਾਬਰਤਾ ਉਹ ਵੀ ਤੁਸੀਂ ਨੋਟ ਕਰ ਸਕਦੇ ਹੋ। ਸੋਹਣਾ ਥਣ ਲੱਗਾ ਲੱਗਾ ਹੈਗਾ, ਮੁੱਠੀ ਭਰ ਥਣ ਹੈ ਦੋਸਤੋ। ਠੀਕ ਹੈ ਜੀ, ਠੀਕ ਆ। ਗੁਰਿੰਦਰ ਵੀਰ ਜੀ, ਇੱਕ ਤੀਜੇ ਨੰਬਰ ਤੇ ਹੋਰ ਆਪਣੇ ਕੋਲ ਵੈੜ ਖੜੀ ਆ।
ਹਾਂਜੀ, ਇਹਨੇ ਦੂਜਾ ਸੂਆ ਸੂਣਾ ਜੀ।
ਠੀਕ ਆ, ਦੂਜਾ ਸੂਆ ਸੂਣਾ, ਤਕਰੀਬਨ ਕਿੰਨੇ ਕੁ ਦਿਨ ਲੈ ਜਾਏਗੀ ਜੀ ਇਹ ਵੀ?
ਇਹ ਹਫਤਾ ਲੈਂਦੀ ਹੈ ਜੀ।
ਹਫਤਾ ਲੈ ਜਾਏਗੀ ਜੀ।
ਹਾਂ, ਥਣ ਲੇਵਾ ਬਹੁਤ ਵਧੀਆ, ਸੋਹਣੀ ਸੁਨੱਖੀ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, ਆਹ ਥਣ ਲੇਵਾ ਹੈਗਾ ਜੀ।
ਚਲੋ ਪੂਰੀ।
ਬਾਕੀ ਵੇਖ ਸਕਦੇ ਹੋ ਢਿੱਲ ਵੀ ਹੈਗੀ ਹੈ, ਤਕਰੀਬਨ ਇੱਕ ਹਫਤਾ ਟਾਈਮ ਲੈ ਜਾਏਗੀ ਹੈ ਨਾ ਜੀ।
ਹਾਂਜੀ, ਪੂਰਾ ਲਿਖਤੀ ਰੂਪ ਦਾ ਇੱਕ ਹਫਤਾ ਰਹਿੰਦਾ ਹੈ।
ਠੀਕ ਆ ਜੀ, ਇਹਦਾ ਮੂੰਹ ਇਹਨੂੰ ਕਰ ਦਈਏ ਮਾੜਾ ਜੀ। ਹਾਂ ਜੀ, ਹਾਂ ਜੀ, ਠੀਕ ਹੈ ਜੀ, ਠੀਕ ਆ। ਸੋ ਗੁਰਿੰਦਰ ਵੀਰ ਜੀ, Breed ਵਾਈਜ਼ ਦੇ ਕਿਹੜੇ ਵਿੱਚ ਪੈ ਜਾਂਦੀ ਹੈ, ਜਾਂ ਕੋਈ ਮਿਕਸ ਜਾਂ ਕ੍ਰੋਸ ਵਿੱਚ, ਜਿਵੇਂ ਆਪਾਂ ਸਾਹੀਵਾਲ ਦਾ ਕ੍ਰੋਸ ਕਹਿ ਸਕਦੇ ਹਾਂ ਇਹਨੂੰ?
ਹਾਂਜੀ, ਕ੍ਰੋਸ ਹੈ ਜੀ ਇਸ ਟਾਈਮ ਵਿੱਚ ਮਾਰੀ ਸ਼ਾਹੀਵਾਲ ਕ੍ਰੋਸ।
ਹਾਂਜੀ, ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, ਚੰਗੀ ਵੈੜ ਹੈਗੀ ਹੈ ਤੇ ਦੂਜਾ ਸੂਆ ਸੂਣ ਜਾ ਰਹੀ ਹੈ ਜੀ।
ਇਹ ਦੂਜਾ ਸੂਆ ਸੂਣ।
ਠੀਕ ਹੈ ਜੀ, ਕਿੰਨੇ ਕੁ ਦਿਨ ਦਾ ਦੱਸਿਆ ਹੋਰ?
ਇਹ ਹਫਤਾ ਰਹਿੰਦਾ ਜੀ।
ਹਫਤਾ ਰਹਿੰਦਾ ਹੈਗਾ।
ਹਾਂਜੀ।
ਠੀਕ ਆ, ਤੇ ਮੁੱਲ ਇਹਦਾ ਕੀ ਕਰਦੇ ਪਏ ਆਪਾਂ ਜੀ?
ਇਹਦਾ ਮੁੱਲ ਪੰਜਾਹ ਹਜ਼ਾਰ ਕਰਦੇ ਜੀ।
ਠੀਕ ਆ ਕਿਸਾਨ ਵੀਰੋ, ਪੰਜਾਹ ਹਜ਼ਾਰ ਰੁਪਈਆ ਵੀਰ ਹੁਣਾਂ ਨੇ ਇਸ ਦਾ ਜਿਹੜਾ ਤੀਜੇ ਨੰਬਰ ਦੀ ਵਹਿੜ ਆ ਮੁੱਲ ਕੀਤਾ। ਬਾਕੀ ਜਦੋਂ ਤੁਸੀਂ ਮੌਕੇ ਤੇ ਆਏ ਜ਼ਰੂਰ ਜਿਹੜਾ ਆਪਦੇ ਹਿਸਾਬ ਨਾਲ ਮੁੱਲ ਵੀ ਤੁਸੀਂ ਲਗਾ ਸਕਦੇ ਹੋ। ਜੇ ਵੀਰ ਹੁਣਾਂ ਨੂੰ ਪੜਤੇ ਵਿੱਚ ਹੋਇਆ ਤੇ ਤੁਹਾਡੇ ਨਾਲ ਜਿਹੜਾ ਵੀ ਸੌਦਾ ਜ਼ਰੂਰ ਕਰ ਲੈਣਗੇ। ਸੋ ਗੁਰਵਿੰਦਰ ਵੀਰ ਜੀ, ਇਹਨੂੰ ਵੀ ਆਪਾਂ ਨਾ ਤੋਰ ਹੀ ਲਈਏ। ਬਾਕੀ ਕਿਸਾਨ ਵੀਰੋ, ਜਿਹੜੀ ਅਡਰ ਦੀ ਕੁਆਲਿਟੀ ਆ, ਤਿੰਨੇ ਵਹਿੜਾਂ ਤੁਹਾਨੂੰ ਦਿਖਾਈਆਂ ਨੇ, ਤਿੰਨੇ ਵਹਿੜਾਂ ਦੀ ਜਿਹੜੀ ਅਡਰ ਦੀ ਕੁਆਲਿਟੀ ਆ ਬਹੁਤ ਵਧੀਆ, ਚੰਗੀ, ਖੂਬਸੂਰਤ ਆ। ਜਦੋਂ ਮੌਕੇ 'ਤੇ ਤੁਸੀਂ ਆ ਕੇ ਦੇਖੋਗੇ ਉਦੋਂ ਤੁਹਾਨੂੰ ਵੀ ਬਹੁਤੀ ਉਮੀਦ ਕਰਦੇ ਵੀ ਤੁਹਾਨੂੰ ਵੀ ਵਧੀਆ ਚੰਗੀ ਲੱਗਣਗੀਆਂ, ਪਸੰਦ ਆਉਣਗੀਆਂ, ਕਿਉਂਕਿ ਹਜੇ ਤਕਰੀਬਨ ਦਿਨ ਇਸ ਨੇ ਵੀ ਦੋਸਤੋ ਹਜੇ ਲੈ ਜਾਣੇ ਨੇ। ਅਡਰ ਦੀ ਜਿਹੜੀ ਕੁਆਲਿਟੀ ਤੁਸੀਂ ਬਿਲਕੁਲ ਜਿਹੜਾ ਨੋਟ ਕਰ ਸਕਦੇ ਹੋ। ਚੰਗਾ ਸੋਹਣਾ ਥਣ ਆ, ਵਿਰਲਾ ਵੁਰਲਾ ਵੀ ਬਹੁਤ ਜ਼ਿਆਦੀਆਂ ਚੰਗੀਆਂ ਨੇ।
ਠੰਡੀ ਵੀ ਬਹੁਤ।
ਹਾਂਜੀ, ਠੰਡੀ ਵੀ ਬਹੁਤ ਆ।
ਕਿੱਥੇ ਬਹਿਣਾ ਠੰਡੀ ਵੀ।
ਹਾਂਜੀ ਹਾਂਜੀ ਠੀਕ ਹੈ, ਬੰਨ ਲਈਏ ਜੀ। ਦੋਸਤੋ, ਇਹ ਵੀਰ ਹੁਣਾਂ ਦੇ ਕੋਲ ਤਿੰਨ ਵਹਿੜਾਂ ਨੇ ਜਿਹੜੀਆਂ ਮੌਕੇ ਤੇ ਹੁਣ ਸੇਲ ਹੈਗੀਆਂ ਨੇ। ਆਪਾਂ ਵੀਰ ਹੁਣਾਂ ਦੇ ਜਿਹੜੇ ਨੰਬਰ ਉਹ ਵੀ ਪੁੱਛ ਕੇ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ। ਗੁਰਵਿੰਦਰ ਵੀਰ ਜੀ, ਇੱਕ ਵਾਰੀ ਮੋਬਾਈਲ ਨੰਬਰ ਆਪਣੇ ਬੋਲ ਕੇ ਜ਼ਰੂਰ ਦੱਸ ਦਿਓ।
ਸਤਾਨਵੇਂ ਅੱਠ ਉੱਨੀ ਪੈਂਹਠ ਚਾਰ ਬਵੰਜਾ, ਪਚਾਨਵੇਂ ਨੌ ਅਠਾਈ ਚੌਵੀ ਜ਼ੀਰੋ ਬੱਤੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਇੱਕ ਨੰਬਰ ਇਹੋ ਆਪਣਾ ਚੱਲਦਾ ਸੇਮ ਸੇਮ ਹੈ ਨਾ ਜੀ, ਆਪਣੇ ਕੋਲ ਹੀ ਹੁੰਦਾ ਤੁਹਾਡੇ ਕੋਲ?
ਹਾਂ, ਸਤਾਨਵੇਂ ਵਾਲਾ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੁਣਾਂ ਦੇ ਜਿਹੜੇ ਫੋਨ ਨੰਬਰ, ਇਹਨਾਂ ਤੇ ਤੁਸੀਂ ਕੰਟੈਕਟ ਕਰਕੇ ਕਿਸੇ ਟਾਈਮ ਵੀ ਵੀਰ ਹੁਣਾਂ ਨਾਲ ਬਾਤਚੀਤ ਕਰ ਸਕਦੇ ਹੋ, ਇਹ ਵਹਿੜਾਂ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।